ਮਾਫ਼ ਕਰਿਓ, ਮੈਂ ਵੀ ਜੱਟ ਦਾ ਪੁੱਤ ਆਂ। ਕੀ ਆਹ ਕਿਸਾਨਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਆ? ਜੇਕਰ ਹੋਣੀ ਚਾਹੀਦੀ ਆ ਤਾਂ ਵੀਡੀਓ ਸ਼ੇਅਰ ਕਰ ਲਿਓ। ਆਹ ਦੇਖੋ ਯਾਰ, ਇੱਥੋਂ ਦੀ ਦੋ ਕਾਰਾਂ ਨਹੀਂ ਲੰਘਦੀਆਂ। ਮੈਨੂੰ ਪਤਾ ਜੇਕਰ ਸੜਕ ਤੇ ਬਜਰੀ ਨਾ ਪਾਈ ਹੁੰਦੀ ਤਾਂ ਇਹ ਆਰ ਪਾਰ ਹੀ ਲੰਘ ਜਾਂਦੇ, ਵਿਚਾਲ ਦੀ ਲਾਂਘਾ ਨਹੀਂ ਸੀ ਛੱਡਦੇ। ਤੇ ਕੱਲਾ ਇਸੇ ਪਿੰਡ ਦਾ ਹਾਲ ਨਹੀਂ ਹੈ, ਹੋਰ ਵੀ ਬਹੁਤ ਸਾਰੇ ਪਿੰਡਾਂ ਦਾ ਇਹੀ ਹਾਲ ਹੈ। ਜਿੱਥੇ ਜਿੱਥੇ ਹੈਗਾ ਉਹ ਵੀ ਕਮੈਂਟ ਕਰਿਓ ਤੇ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਉਹ ਵੀ ਕਮੈਂਟ ਕਰਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਲਿਆ। ਦੇਖੋ, ਟਰੱਕ ਦਾ ਜਿਹੜਾ ਨੁਕਸਾਨ ਤਾਂ ਹੈਗਾ ਹੀ ਹੈਗਾ, ਜਿੰਨੀ ਕੁ ਇਹਨਾਂ ਨੇ ਜ਼ਮੀਨ ਰੋਕ ਕੇ ਕਣਕ ਬੀਜੀ ਸੀ ਤੇ ਉਸ ਤੋਂ ਵੱਧ ਇਹਨਾਂ ਨੇ ਕਣਕ ਦਾ ਨੁਕਸਾਨ ਹੈ ਇਹਨਾਂ ਦੀ ਦਾ। ਤੇ ਹੁਣ ਇਹ ਵੀਡੀਓ 5-4 ਦਿਨ ਪਹਿਲਾਂ ਦੀ ਹੈ, ਪੇਜ ਹੈਕ ਹੋ ਗਿਆ ਸੀ, ਇਸ ਕਰਕੇ ਲੇਟ ਅਪਲੋਡ ਕਰ ਰਹੇ ਹਾਂ। ਤੇ ਇਹਨਾਂ ਨੂੰ ਕਹਿਣਾ ਕੀ ਚਾਹੋਗੇ? ਤੁਹਾਡੀ ਟਰੱਕ ਵਾਲੇ ਭਰਾ ਨਾਲ ਵੀ ਜਿਹੜੀ ਗੱਲਬਾਤ ਕਰਾਉਣੇ ਆ, ਤੇ ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਇਹਨਾਂ ਨੂੰ ਕੀ ਕਹਿਣਾ ਚਾਹੋਗੇ ਇਹੋ ਜਿਹੇ ਲੋਕਾਂ ਨੂੰ, ਕਿਉਂਕਿ ਦੋਸਤੋ, ਢਿੱਡ ਤਾਂ ਜਿਹੜਾ ਹੈਗਾ ਕੈਪਟਨ ਬਾਦਲ ਕਾ ਵੀ ਨਹੀਂ ਭਰਦਾ। ਆਹ ਦੇਖੋ, ਇੱਥੋਂ ਦੀ ਦੋ ਕਾਰਾਂ ਨਹੀਂ ਲੰਘਦੀਆਂ, ਇੱਕ ਕਾਰ ਬੜੀ ਮੁਸ਼ਕਲ ਨਾਲ ਜਾ ਰਹੀ ਹੈ ਤੇ ਇੱਕ ਬੰਦਾ ਜਾ ਰਿਹਾ ਪਾਸੇ, ਤੇ ਦੋ ਕਾਰਾਂ ਕਿਵੇਂ ਲੰਘ ਜਾਣਗੀਆਂ? ਤੇ ਇਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਜ਼ਰੂਰ ਕਮੈਂਟ ਕਰਕੇ ਦੱਸਿਓ। ਆਓ ਤੁਹਾਡੀ ਗੱਲਬਾਤ ਟਰੱਕ ਵਾਲੇ ਭਰਾ ਨਾਲ ਕਰਾਉਣੇ ਆ, ਉਹਦਾ ਕਿੰਨਾ ਕੁ ਨੁਕਸਾਨ ਹੈ ਜਾਨੀ ਮਾਲੀ ਤੇ ਜਾਂ ਹੋਰ ਕਿੰਨਾ ਕੁ ਨੁਕਸਾਨ ਹੈ। ਆਹ ਤੁਸੀਂ ਦੇਖ ਸਕਦੇ ਹੋ ਯਾਰ, ਚਾਰ ਚੁਫੇਰੇ ਜਮਾਂ ਸੜਕ ਦੇ ਨਾਲ ਪਹੁੰਚ ਗਏ ਆ। ਤੇ ਆਹ ਖਾਲ ਹੈਗਾ ਨਾਲ ਜਿਹੜਾ ਤੁਸੀਂ ਦੇਖ ਰਹੇ ਹੋ, ਇੱਥੋਂ ਦੀ ਪਾਣੀ ਲੰਘਦਾ, ਖਾਲ ਹੈ ਤੇ ਬਿਲਕੁਲ ਸੜਕ ਦੇ ਨਾਲ ਆ ਜਿਹੜਾ ਪਾਣੀ ਚੱਲਦਾ ਹੈ। ਤੇ ਜਿਹੜਾ ਸਾਰੀ ਸੜਕ ਦੀ ਜਗ੍ਹਾ ਵੱਢ ਕੇ ਖਾਲ ਬਣਾਇਆ ਗਿਆ ਮੈਨੂੰ ਲੱਗਦਾ। ਤੇ ਆਓ ਤੁਹਾਡੀ ਟਰੱਕ ਵਾਲੇ ਵੀਰ ਨਾਲ ਵੀ ਗੱਲਬਾਤ ਕਰਾਈਏ। ਆ ਦੇਖ ਸਕਦੇ ਹੋ ਯਾਰ, ਜਮਾਂ ਹੀ ਸਾਡੇ ਲੋਕਾਂ ਦਾ ਸਰਿਆ ਪਿਆ।
ਵੀਰ ਜੀ, ਇਹ ਗੱਡੀ ਤੁਹਾਡੀ ਹੈ ਜਿਹੜੀ ਪਲਟੀ ਹੈ?
ਹਾਂ ਵੀਰੇ, ਆਪਣੀ ਹੀ ਹੈ ਗੱਡੀ।
ਮਾੜਾ ਉੱਚੀ ਬੋਲ।
ਆਪਣੀ ਹੀ ਹੈ ਵੀਰੇ ਗੱਡੀ ਹੈ।
ਤੇ ਕਿਵੇਂ ਪਲਟ ਕਿਵੇਂ ਗਈ?
ਪਲਟ ਪਤਾ ਨਹੀਂ, ਰਾਤ ਹੀ ਖਣੀ ਤਾਂ ਓਵਰਟੇਕ ਦਿੰਦਾ ਸੀਗਾ ਗੱਡੀ ਨੂੰ, ਮੂਹਰੋਂ ਉਹ ਦਿੰਦਾ ਸੀ।
ਰਸਤਾ ਘੱਟ ਸੀ, ਜਾਣੀ ਵੱਢੀ ਬੈਠੇ ਆ ਪੂਰੀ ਉਹ ਨਾ।
ਸੀਗਾ, ਰਸਤਾ ਘੱਟ। ਗੱਡੀ ਬਹਿ ਗਈ ਜੀ।
ਤੇ ਨੁਕਸਾਨ ਕਿੰਨਾ ਕੁ ਬਾਈ ਜੀ?
ਨੁਕਸਾਨ ਜੀ ਹੁਣ ਤੁਹਾਡੇ ਸਾਹਮਣੇ ਹੀ ਆ, ਲੱਖ ਰੁਪਏ ਦਾ ਘੱਟੋ ਘੱਟ ਨੁਕਸਾਨ ਹੈ ਜੀ।
ਘੱਟੋ ਘੱਟ ਲੱਖ ਦਾ ਨੁਕਸਾਨ ਹੈ।
ਹਾਂ, ਹੈਗਾ ਜੀ।
ਤੇ ਜੇ ਆਪਾਂ ਜੱਟਾਂ ਨੂੰ ਇੱਕ ਸੁਨੇਹਾ ਦੇਈਏ ਵੀ ਜਿਹੜੀ ਕਣਕ ਆ ਉਹ ਵੀ ਹੁਣ ਟਰੱਕ ਉੱਤੇ ਡਿੱਗ ਪਿਆ, ਤੇ ਕਣਕ ਤਾਂ ਉਦੋਂ ਘੱਟ ਹੋਊਗੀ, ਪਰ ਇੱਕ ਮਨ ਸਮਝਾਉਣਾ ਨਾ, ਹੈ ਨਾ, ਸਾਡਾ ਦਿਲ ਨਹੀਂ ਭਰਦਾ।
ਨਾ ਜੀ ਨਾ।
ਤੇ ਰੱਜੇ ਤਾਂ ਯਾਰ ਬਾਦਲ ਕੈਪਟਨ ਕੇ ਵੀ ਨਹੀਂ।
ਹਾਂ, ਇਹ ਤਾਂ ਗੱਲ ਹੈਗੀ ਹੈ ਜੀ।
ਹੈ ਨਾ?
ਇਹ ਤਾਂ ਗੱਲ ਸਹੀ ਹੈ ਤੁਹਾਡੀ।
ਪਰ ਜਿਹੜਾ ਬੇਨਤੀ ਕਰਦੇ ਆ ਕਿਸਾਨ ਵੀਰਾਂ ਨੂੰ।
ਚੱਲ